ਅਸੀਂ ਤਾਂ ਬਾਦਲ ਨੂੰ ਹੀ ਪਾਉਂਦੇ ਹਾਂ ਪਹਿਲਾਂ ਤਾਂ।
ਆਪਦੇ ਆਪ ਪਾਰਟੀ ਵਧੀਆ ਕੰਮ ਕਰ ਰਹੀ ਹੈ।
ਕਿਹੜੀ ਵੱਧ ਪਾਰਟੀ ਲੈ ਜੂ 13 ਚੋਂ?
ਅਕਾਲੀ ਚਾਰ ਪੰਜ ਲੈ ਜਾਣਗੇ, ਬਾਕੀ ਟੁੱਟਵੀਆਂ ਟੁੱਟਵੀਆਂ ਲੈ ਜਾਣਗੇ ਸਾਰੇ।
ਆਪਾਂ ਤਾਂ ਵੀਰੇ ਸਾਰੇ ਹੀ ਠੀਕ ਨੇ, ਜਿਹੜਾ ਜਿਵੇਂ ਮਰਜ਼ੀ ਲਾ ਲਾ ਬਸ।
ਪਰ ਮਤਲਬ ਡਾਕਟਰ ਮਨਮੋਹਨ ਸਿੰਘ ਠੀਕ ਸੀ ਕਿ ਨਰਿੰਦਰ ਮੋਦੀ ਵਧੀਆ ਹੈ?
ਨਾ, ਮੋਦੀ ਨਹੀਂ ਵਧੀਆ ਲੱਗਦਾ ਆਪਾਂ ਨੂੰ। ਕਿਤੇ ਐ ਕਹੋ ਮੋਦੀ ਵਧੀਆ, ਮੋਦੀ ਨਹੀਂ।
ਡਾਕਟਰ ਬਲਬੀਰ ਤਾਂ ਪਹਿਲਾਂ ਇੱਥੇ ਵਾਅਦੇ ਕਰਕੇ ਗਿਆ, ਸਾਡੇ ਤਾਂ ਕਿਸੇ ਦਾ ਕੁਛ ਕੀਤਾ ਨਹੀਂ।
ਅਕਾਲੀ ਠੀਕ ਨੇ ਇਹਨੂੰ ਹੋਰਾਂ ਨਾਲੋਂ।
Lok Sabha ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪਟਿਆਲਾ ਸੀਟ ਤੋਂ ਸਾਰੇ ਉਮੀਦਵਾਰਾਂ ਦਾ ਵੀ ਐਲਾਨ ਹੋ ਚੁੱਕਿਆ ਹੈ। ਪਿੰਡਾਂ 'ਚ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਿਹਾ। ਪਿੰਡ ਆਲੋਵਾਲ 'ਚ ਪਹੁੰਚਿਆ, ਗੱਲਬਾਤ ਕਰਾਂਗੇ। ਬਹੁਤ ਸਾਰੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ ਜੀ?
ਮਨਵਿੰਦਰ ਸਿੰਘ।
ਚਾਰ ਪਾਰਟੀਆਂ ਮੁੱਖ ਨੇ, ਤੁਹਾਡੇ ਸਾਰੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ, ਕਿਹੜੀ ਪਾਰਟੀ ਪਸੰਦ ਹੈ?
ਅਸੀਂ ਤਾਂ ਬਾਦਲ ਨੂੰ ਹੀ ਪਾਉਂਦੇ ਹਾਂ ਪਹਿਲਾਂ ਤਾਂ।
ਠੀਕ ਹੈ। Sukhbirbadal ਪਸੰਦ ਹੈ ਕਿ ਪ੍ਰਕਾਸ਼ ਬਾਦਲ ਪਸੰਦ ਸੀਗੇ?
ਪ੍ਰਕਾਸ਼ ਬਾਦਲ ਪਸੰਦ ਸੀ।
ਠੀਕ ਹੈ। ਹੁਣ ਮਜਬੂਰੀ ਹੈ ਫਿਰ? ਹੁਣ ਮਜਬੂਰੀ ਹੈ।
ਹਾਂ।
ਅੱਛਾ, ਕੀ ਲੱਗਦਾ ਫਿਰ, ਤੁਹਾਡੇ ਐਨ ਕੇ ਸ਼ਰਮਾ ਖੜੇ ਨੇ ਨਾ ਇੱਥੋਂ, ਉਧਰ ਨੂੰ ਸਪੋਰਟ ਕਰ ਰਹੇ ਹੋ?
ਸਪੋਰਟ ਅਸੀਂ ਕਿਸੇ ਦੇ ਨਹੀਂ ਕਰਦੇ, ਵੋਟ ਵੋਟ ਪਾ ਦਾਂਗੇ।
ਅੱਛਾ, ਮਤਲਬ ਜਿਵੇਂ 13 ਸੀਟਾਂ ਨੇ ਪੰਜਾਬ 'ਚ, ਕਿੰਨੀਆਂ ਕੁ ਸੀਟਾਂ ਲੈ ਜਾਣਗੇ ਅਕਾਲੀ ਫਿਰ ਤੁਹਾਡੇ ਹਿਸਾਬ ਨਾਲ?
ਇਹ ਹੁਣ ਸਾਨੂੰ ਕੀ ਪਤਾ ਹੈ, ਅਸੀਂ ਕਿਹੜਾ ਬਾਹਰ ਫਿਰਦੇ ਹਾਂ।
ਮਤਲਬ ਤੁਸੀਂ ਨਾਲ ਜੁੜੇ ਹੋਏ ਹੋ ਪਾਰਟੀ ਦੇ?
ਨਾ, ਪਾਰਟੀ ਪੂਲਟੀ ਨਾਲ ਕੋਈ ਨਹੀਂ ਜੁੜੇ।
ਜਿਹੜੀ ਫਿਰ ਮਾਨ ਸਰਕਾਰ ਆਈ ਹੈ 2 ਸਾਲਾਂ ਤੋਂ, ਇਹਨੇ ਕੁਛ ਨਹੀਂ ਕਰਿਆ ਫਿਰ?
ਇਹਨੇ ਕੁਛ ਨਹੀਂ ਸਾਰਿਆ।
ਅੱਛਾ।
ਨਾ।
ਕੈਪਟਨ ਨੇ ਕਰਿਆ ਸੀ ਪਹਿਲਾਂ ਕੁਛ 5 ਸਾਲਾਂ 'ਚ?
ਕੈਪਟਨ ਨੇ ਵੀ ਨਹੀਂ ਕੁਛ ਕਰਿਆ।
ਠੀਕ ਹੈ। ਮਤਲਬ ਜਿਹੜੀ ਉਸ ਤੋਂ ਪਹਿਲਾਂ 10 ਸਾਲ akalidal ਸੀਗੀ, ਉਹਨਾਂ ਨੇ ਕਰਿਆ?
ਹਾਂ, ਉਹਨਾਂ ਨੇ ਕੁਛ ਨਾ ਕੁਛ ਕਰਿਆ।
ਠੀਕ ਹੈ। Sukhbirbadal ਦੀ ਪ੍ਰਧਾਨਗੀ ਨੂੰ ਕਿਵੇਂ ਦੇਖ ਰਹੇ ਹੋ?
ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਅਸੀਂ ਤਾਂ ਕਿਹੜਾ ਪਾਰਟੀ ਪੂਲਟੀ ਦੇ ਵਿੱਚ ਜਾਂਦੇ ਹਾਂ।
ਠੀਕ ਹੈ ਜੀ, ਧੰਨਵਾਦ ਜੀ। ਅੰਕਲ ਜੀ, ਕੀ ਨਾਮ ਹੈ ਜੀ?
ਰੇਸ਼ਮਾ ਵੀਰੇ।
ਚਾਰ ਪਾਰਟੀਆਂ ਨੇ, ਕਿਹੜੀ ਠੀਕ ਲੱਗੀ ਹੈ? ਵੋਟਾਂ ਆ ਗਈਆਂ ਫਿਰ।
ਆਪਾਂ ਤਾਂ ਵੀਰੇ ਸਾਰੇ ਹੀ ਠੀਕ ਨੇ, ਜਿਹੜਾ ਜਿਵੇਂ ਮਰਜ਼ੀ ਲਾ ਲਾ ਬਸ।
ਨਹੀਂ, ਕੋਈ ਇੱਕ ਤਾਂ ਦੱਸੋ ਜੀ।
ਹਾਂ, ਨਾ ਠੀਕ ਹੀ ਨੇ ਵੀਰੇ ਸਾਰੀਆਂ ਬਸ, ਠੀਕ ਹੀ ਨੇ ਬਸ ਸਾਰੀਆਂ ਆਪਾਂ ਦਾ।
ਮਤਲਬ ਤੁਸੀਂ ਪਹਿਲਾਂ ਵਾਲੀਆਂ ਵੀ ਦੇਖੀਆਂ ਨੇ ਤੇ ਨਵੀਂ ਵੀ ਦੇਖ ਰਹੇ ਹੋ 2 ਸਾਲਾਂ ਤੋਂ, ਕੋਈ ਬਦਲਾਅ ਨਜ਼ਰ ਆਇਆ ਮਾੜਾ ਮੋਟਾ, ਕੋਈ ਸਹੂਲਤ ਮਿਲੀ ਹੈ ਐਤਕੀ?
ਬਸ ਸਹੂਲਤ ਤਾਂ ਜਿਹੜੀ ਆਈ ਦੇਖੀ ਜਾਵਾਂਗੇ ਹੁਣ।
ਬਿਜਲੀ ਵਾਲੀ ਸਹੂਲਤ ਠੀਕ ਹੈ ਜਿਹੜੀ ਦਿੱਤੀ ਇਹਨਾਂ ਨੇ?
ਠੀਕ ਆ, ਬਿਜਲੀ ਵਾਲੀ ਠੀਕ ਆ ਜੀ।
ਬਿੱਲ ਆਉਂਦਾ ਹੈ?
ਹਾਂ।
ਬਿੱਲ ਆਉਂਦਾ?
ਨਾ, ਬਿੱਲ ਨਹੀਂ ਆਉਂਦਾ ਜੀ।
ਅੱਛਾ।
ਬਿੱਲ ਨਹੀਂ ਆਉਂਦਾ ਵੀਰੇ।
ਠੀਕ ਹੈ। ਆਟਾ ਦਾਲ ਮਿਲੀ ਜਾਂਦਾ ਹੈ?
ਹਾਂ, ਮਿਲਦਾ।
1000 ਰੁਪਏ ਵੀ ਕਹਿੰਦੇ ਸੀ, ਉਹ ਦੇਣਗੇ ਲੱਗਦਾ ਹੈ?
ਨਾ, ਉਹ ਨਹੀਂ ਮਿਲਿਆ ਜੀ ਆਪਾਂ ਨੂੰ, ਨਾਲੇ ਮੈਨੂੰ ਤਾਂ ਮਿਲਦਾ।
ਵਾਲੇ ਹਨਾ?
ਹਾਂ, ਆਪਾਂ ਨੂੰ ਕਿਹੜਾ ਮਿਲਦਾ ਜੀ।
ਅੱਛਾ, ਨਹੀਂ ਉਹ ਔਰਤਾਂ ਨੂੰ ਕਹਿੰਦੇ ਸੀਗੇ ਉਹ ਤਾਂ।
ਹੂੰ।
ਜੇ ਮਿਲੂਗਾ ਲੱਗਦਾ ਵੀ ਫਿਰ ਕੰਮ ਆਊ ਕਿਤੇ ਕਿ ਨਹੀਂ, ਸਿਸਟਮ ਬਣ ਬੈਠਣਾ ਉਹਦੇ ਨਾਲ?
ਕੰਮ ਤਾਂ ਆਊ ਜਾਂ ਕਿਤੇ ਮਿਲੂਗਾ ਜੀ।
ਠੀਕ ਹੈ। ਕੀ ਨਾਮ ਹੈ ਅੰਕਲ ਜੀ?
ਪੁੱਛੋ ਜੀ, ਬਲਵਿੰਦਰ ਸਿੰਘ।
ਠੀਕ ਹੈ। Akalidal, Congress, Aam Aadmi Party, BJP, ਚਾਰ ਪਾਰਟੀਆਂ ਨੇ, ਕਿਹੜੀ ਠੀਕ ਲੱਗੀ ਹੈ? ਕੋਈ ਇੱਕ ਦੱਸੋ।
ਸਾਰੇ ਇੱਕੋ ਸਾਰ ਨੇ ਜੀ ਆਪਾਂ ਨੂੰ ਤਾਂ।
ਅੱਛਾ।
ਹਾਂ ਜੀ।
ਕੋਈ ਸਹੂਲਤ ਸਾਲਤ ਮਿਲੀ ਹੈ ਪਹਿਲਾਂ?
ਕੋਈ ਸਹੂਲਤ ਨਹੀਂ ਮਿਲੀ ਜੀ।
ਸਮੱਸਿਆ ਕੀ ਹੈ ਤੁਹਾਡੀ?
ਕੋਈ ਵੀ ਨਹੀਂ ਜੀ ਆਪਣੀ ਤਾਂ।
ਸਮੱਸਿਆ ਵੀ ਕੋਈ ਨਹੀਂ? ਖੁਸ਼ ਹੋ?
ਹਾਂ, ਐਨ ਖੁਸ਼ ਹਾਂ ਜੀ ਆਪਾਂ।
ਸਾਰਿਆਂ ਤੋਂ ਹੀ?
ਹਾਂ ਜੀ।
ਫਿਰ ਆ ਤਾਂ ਕੋਈ ਗੱਲ ਨਾ ਬਣੀ।
ਨਾ ਜੀ ਨਾ।
ਨਾਰਾਜ਼ ਨਹੀਂ ਕਰਨਾ ਕੋਈ ਕਿ ਕੀ ਚੱਕਰ ਹੈ?
ਨਾ, ਆਪਾਂ ਨੂੰ ਕੋਈ ਇਤਰਾਜ਼ਗੀ ਨਹੀਂ ਜੀ।
ਸਾਰੇ ਠੀਕ ਨੇ?
ਹਾਂ, ਸਭ ਠੀਕ ਨੇ ਜੀ।
ਕੀ ਨਾਮ ਹੈ ਅੰਕਲ ਜੀ?
ਨਛੱਤਰ ਸਿੰਘ ਜੀ। ਇੱਧਰ ਪੁੱਛੋ ਜੀ ਬਾਪਾ।
ਕੋਈ ਚੱਕਰ ਨਹੀਂ ਜੀ। ਨਾਮ ਆਪਣਾ, ਕਿਹੜੀ ਪਾਰਟੀ ਠੀਕ ਲੱਗੀ ਹੈ ਚਾਰਾਂ ਚੋਂ?
ਜੀ, ਸਾਰੇ ਠੀਕ ਨੇ।
ਕੋਈ ਇੱਕ ਦੱਸੋ ਜੀ।
ਨਾ ਜੀ, ਸਾਰੇ ਠੀਕ ਨੇ ਆਪਣੇ ਭਾਰਤ ਦਾ।
ਨਾਰਾਜ਼ ਨਹੀਂ ਕਰਨਾ ਕੋਈ?
ਨਾ, ਹਾਂ।
ਭਗਵੰਤ ਮਾਨ ਨੇ 2 ਸਾਲ ਤੋਂ ਕੰਮ ਠੀਕ ਕਰੇ ਨੇ ਕਿ ਪਹਿਲਾਂ ਵਾਂਗ ਹੀ ਚੱਲ ਰਿਹਾ?
ਇਹ ਆਪਣੇ ਭਾਰਤ ਦੇ ਜੀ, ਇਹ ਵੀ ਠੀਕ ਆ ਆਪਣੇ ਭਾਰਤ।
ਕੋਈ ਬਦਲਾਅ ਨਜ਼ਰ ਆਇਆ? ਕਹਿੰਦੇ ਸੀ ਵੀ ਬਦਲਾਅ ਵਾਸਤੇ ਲੋਕਾਂ ਨੇ ਵੋਟਾਂ ਪਾਈਆਂ ਨੇ।
ਕਰਕੇ ਹੀ ਖਾਂਦੇ ਆ ਜੀ, ਪਹਿਲਾਂ ਵੀ ਕਰਕੇ ਖਾਂਦੇ ਤੇ ਹੁਣ ਵੀ ਕਰਕੇ ਹੀ ਖਾਂਦੇ ਆ।
ਮਤਲਬ ਜਿਵੇਂ ਫ੍ਰੀ ਵਾਲੀਆਂ ਸਹੂਲਤਾਂ ਨੇ, ਜਿਵੇਂ ਆਟਾ ਦਾਲ ਹੋ ਗਿਆ, ਬਿਜਲੀ, ਕੋਈ ਮਤਲਬ ਮਾੜਾ ਮੋਟਾ ਲੱਗਿਆ ਸਹਿਯੋਗ ਵੀ ਕੁਛ ਬਣ ਰਿਹਾ ਕਿ ਨਹੀਂ?
ਨਾ, ਚਲੋ ਐਂ ਤਾਂ ਆਈ ਜਾਂਦਾ, ਆਟਾ ਦਾਲ ਸਭ ਕੁਛ ਆਉਂਦਾ ਜੀ।
ਮਿਲਦਾ?
ਹਾਂ ਜੀ।
ਠੀਕ ਹੈ।
ਮਿਲ ਹੀ ਜਾਂਦਾ।
ਕੋਈ ਪਿੰਡੋਂ ਰੁਜ਼ਗਾਰ ਮਿਲਿਆ ਕਿਸੇ ਨੂੰ, ਨੌਕਰੀ ਨਾਕਰੀ?
ਨਹੀਂ।
ਨਾ ਜੀ, ਕਿਸੇ ਨੂੰ ਨਹੀਂ ਦਿੰਦੇ।
ਬੱਚੇ ਪੜ੍ਹੇ ਲਿਖੇ ਨੇ?
ਨਾ, ਆਪਣੇ ਤਾਂ ਹਾਂ ਪੜ੍ਹੇ ਲਿਖੇ ਨੇ, ਦੋ ਗੁੱਡਿਆਂ ਦੇ ਵਿਆਹ ਤੇ ਆਪਾਂ ਨੇ।
ਠੀਕ ਹੈ।
ਹੂੰ।
ਹੋਰ ਕੋਈ ਮਤਲਬ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਫਿਰ ਉਹ ਵੀ ਠੀਕ ਸੀਗੀਆਂ ਕਿ ਮਤਲਬ ਨਹੀਂ ਕਰਿਆ ਕੁਛ?
ਉਹ ਵੀ ਠੀਕ ਤੀ ਆਪਣੇ ਭਾਅ ਦੀ ਤਾਂ। ਉਹ ਵੀ ਠੀਕ ਹੈ ਜੀ।
ਕੀ ਨਾਮ ਹੈ ਜੀ?
ਸੰਦੋਖ ਸਿੰਘ।
ਕਿਹੜੀ ਪਾਰਟੀ ਵਧੀਆ ਲੱਗੀ ਅੰਕਲ ਜੀ?
ਪਾਰਟੀਆਂ ਸਾਰੀਆਂ ਵਧੀਆ ਨੇ ਯਾਰ, ਕਿਹੜੇ ਸਾਰੇ ਕੰਮ ਆਪਦਾ ਵਧੀਆ ਕਰਦੇ ਨੇ।
ਅੱਛਾ।
ਆਪਦੇ ਆਹ ਪਾਰਟੀ ਵਧੀਆ ਕੰਮ ਕਰ ਰਹੀ ਹੈ, ਆਹ ਪਾਰਟੀ ਵਧੀਆ ਕੰਮ ਕਰ ਰਹੀ ਹੈ। ਲਾਈਟ ਦਾ ਫਾਇਦਾ ਕਰਤਾ ਆਪਾਂ ਨੂੰ, ਬਿਜਲੀ ਬਹੁਤ ਦੇ ਰਹੇ ਨੇ।
2 ਸਾਲਾਂ ਤੋਂ ਮਤਲਬ ਫਰਕ ਲੱਗਿਆ?
ਹਾਂ, ਬਿਜਲੀ ਬਹੁਤ ਵਧੀਆ ਦੇ ਰਹੇ ਨੇ ਆਪਾਂ ਨੂੰ, ਆਪਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ। ਹਾਂ।
ਹੋਰ ਕੰਮ ਕਾਰ ਕਿਵੇਂ ਹੋ ਰਹੇ ਨੇ? ਜਿਵੇਂ ਸਰਕਾਰੀ ਦਫ਼ਤਰਾਂ ਜਾਂਦੇ ਹੋ, ਪੈਸੇ ਪੂਸੇ ਲੈਂਦੇ ਨੇ ਕਿ ਫ੍ਰੀ 'ਚ ਹੋ ਜਾਂਦਾ ਕੰਮ?
ਨਾ ਵੀਰੇ, ਅਸੀਂ ਹਜੇ ਸਰਕਾਰੀ ਦਵਾ ਗਏ ਨਹੀਂ ਅਸੀਂ।
ਅੱਛਾ।
ਹਾਂ, ਆਪਾਂ ਐਵੇਂ ਝੂਠ ਬੋਲੀਏ। ਕੰਮ ਸਾਡੇ ਆਪਦੇ ਸਭ ਵਧੀਆ ਠੀਕ ਆ।
ਉੱਪਰ ਮਤਲਬ ਡਾਕਟਰ ਮਨਮੋਹਨ ਸਿੰਘ ਠੀਕ ਸੀ ਕਿ ਨਰਿੰਦਰ ਮੋਦੀ ਵਧੀਆ ਹੈ?
ਆਪਾਂ ਨੇ ਇਹ ਨਹੀਂ ਦੇਖਿਆ ਜੀ।
ਨਹੀਂ, ਉੱਪਰੋਂ ਮਤਲਬ ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ?
ਆਪਾਂ ਨੂੰ ਤਾਂ ਆਹੀ ਵਧੀਆ ਲੱਗਦੇ ਨੇ, ਸਰਕਾਰ ਕਿਹੜੀ ਬਣੀ।
ਮੋਦੀ ਠੀਕ ਲੱਗਦਾ ਹੈ?
ਹਾਂ, ਨਾ ਮੋਦੀ ਨਹੀਂ ਵਧੀਆ ਲੱਗਦਾ ਆਪਾਂ ਨੂੰ। ਕਿਤੇ ਐਂ ਕਹੋ ਮੋਦੀ ਵਧੀਆ, ਮੋਦੀ ਨਹੀਂ।
ਕਿਸਾਨ ਸੜਕਾਂ ਤੇ ਬੈਠੇ ਨੇ ਹੈ।
ਹਾਂ, ਮੋਦੀ ਮਾੜਾ, ਅਸੀਂ 5 ਦਿਨ ਅਸੀਂ ਵੀ ਧੱਕੇ ਖਾ ਕੇ ਆਏ ਆ।
ਅੱਛਾ।
ਹਾਂ, ਮੋਦੀ ਮਾੜਾ।
ਹੁਣ ਫੇਰ ਜਾ ਬੈਠੇ ਨੇ ਵਿਚਾਰੇ ਹਨਾ ਆਪਣਾ ਤੇ ਰੇਲਵੇ ਟਰੈਕ ਤੇ, ਬਣੂਗਾ ਕੁਛ?
ਨਾ ਖਬਰਾਂ ਕੀ ਕੁਛ ਕਰੂਗਾ ਪੈਂਟ ਚੋਦਾ ਇਹ, ਸਾਨੂੰ ਨਹੀਂ ਵਧੀਆ ਲੱਗਦਾ ਮੋਦੀ। ਮੋਦੀ ਦਾ ਹੀ ਅਸੀਂ।
ਇਹ ਕਿਸਾਨਾਂ ਦੇ ਮਸਲੇ ਕਦੋਂ ਹੱਲ ਹੋਣਗੇ ਕਿ ਐਵੇਂ ਚੱਲੀ ਜਾਊਗਾ?
ਦੇਖੋ ਕਦ ਹੋਣਗੇ, ਹੁਣ ਕਿਸਾਨ ਤਾਂ ਧੱਕੇ ਹੀ ਖਾਂਦੇ ਨੇ, ਖੇਤਾਂ 'ਚ ਰੁਲਦੇ ਹਾਂ ਅਸੀਂ, ਖੇਤਾਂ 'ਚ ਰੁਲੀ ਜਾਵਾਂਗੇ।
ਪੰਜਾਬ ਦੇ ਵਿੱਚ 13 ਸੀਟਾਂ ਨੇ Lok Sabha ਦੀਆਂ, ਵੱਧ ਕਿਹੜੀਆਂ ਲੈ ਕੌਣ ਕਿਹੜੀ ਪਾਰਟੀ ਲੈ ਜੂਗੀ?
ਹੁਣ ਆਪਾਂ ਨੂੰ ਕੀ ਪਤਾ ਵੀ ਕਿਹੜੀ।
ਤੁਹਾਨੂੰ ਲੱਗਦਾ?
ਨਹੀਂ ਜੀ, ਆਪਾਂ ਨੂੰ ਆ ਇੰਨਾ ਆਪਾਂ ਕਿਹੜਾ ਪੜ੍ਹੇ ਲਿਖੇ।
ਅੱਛਾ ਅੱਛਾ।
ਹਾਂ, ਅਨਪੜ੍ਹ ਬੰਦੇ ਆ।
ਮੰਡੀਆਂ 'ਚ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਾ, ਇਹ ਹਜੇ ਨਹੀਂ ਕੋਈ ਆ ਰਹੀ ਹੈ।
ਕਣਕ ਕੁਣਕ ਚੱਕ ਜਾਂਦੀ ਹੈ?
ਹਾਂ, ਚੱਲ।
ਧੰਨਵਾਦ ਜੀ। ਬਾਬਾ ਜੀ, ਕੀ ਨਾਮ ਹੈ ਜੀ?
ਸੋਮਨਾਥ।
ਚਾਰ ਪਾਰਟੀਆਂ ਨੇ, ਕਿਹੜੀ ਠੀਕ ਲੱਗੀ ਹੈ? ਤੁਹਾਡੇ ਉਮੀਦਵਾਰ ਵੀ ਸਾਰੇ ਐਲਾਨੇ ਜਾ ਚੁੱਕੇ ਨੇ।
ਅਕਾਲੀ ਠੀਕ ਨੇ ਇਹਨੂੰ ਹੋਰਾਂ ਨਾਲੋਂ।
ਠੀਕ ਹੈ।
ਹਾਂ।
ਐਨ ਕੇ ਸ਼ਰਮਾ ਦੀ ਸਪੋਰਟ ਕਰੋਗੇ ਫਿਰ?
ਹਾਂਜੀ ਹਾਂ।
ਠੀਕ ਹੈ। ਮਤਲਬ 2 ਸਾਲ ਤੋਂ ਮਾਨ ਸਰਕਾਰ ਨੇ ਜੋ ਕੰਮ ਕਾਰ ਕਰੇ ਨੇ ਜਾਂ 2 ਸਾਲਾਂ ਨੂੰ ਦੇ ਕਾਰਜਕਾਲ ਨੂੰ ਕਿਵੇਂ ਦੇਖ ਰਹੇ ਹੋ, ਬਣਿਆ ਕੁਛ ਹੋਣਾ?
ਇੰਨਾ ਖਾਸ ਨਹੀਂ ਬਣਿਆ ਕੁਛ।
ਅੱਛਾ।
ਹੁਣ ਸਾਡੇ ਪਿੰਡ 'ਚ ਕਾਰਡੇ ਕੱਟਦੇ ਕਣਕ ਦੇ ਬਹੁਤ ਲੋਕਾਂ ਦੇ, ਕਣਕ ਦੇ ਚੰਗੇ ਗਰੀਬਾਂ ਦੇ ਕੱਟਦੇ ਆ, ਉਹ ਤਾਂ ਹੋਰ ਕਿਤੇ ਕੱਟਣੇ ਤੇ ਨਾ ਗਰੀਬਾਂ ਦੇ ਵੀ। ਹਾਂ,
ਮਤਲਬ ਪਾਰਟੀਬਾਜ਼ੀ ਹੁੰਦੀ ਹੈ ਪਿੰਡਾਂ 'ਚ ਵੀ ਕਿ ਨਹੀਂ?
ਸਾਡੇ ਪਿੰਡ ਇੰਨੀ ਪਾਰਟੀ ਬਾਜੀ ਨਹੀਂ ਹੈਗੀ ਸਾਡੇ ਪਿੰਡ।
ਅੱਛਾ, ਇਹ ਜਿਵੇਂ ਤੁਸੀਂ akalidal ਦੀ ਗੱਲ ਕਰੀ ਹੈ, parkashsinghbadal ਵੀ ਤੁਸੀਂ ਦੇਖਿਆ ਨਾ, ਤੇ ਸੁਖਬੀਰ ਨੂੰ
ਬਹੁਤ ਕੰਮ ਕਰੇ ਨੇ ਪਹਿਲਾਂ, ਜਿਹੜੇ 24 ਘੰਟੇ ਵਾਲੀ ਬਿਜਲੀ ਆ ਉਹਦੀ ਉਹ ਕਰੀ ਹੋਈ ਸਾਰੀ ਸੜਕਾਂ ਸੁੜਕਾਂ ਬਣਾਈਆਂ ਨੇ, ਬਹੁਤ ਕੰਮ ਕਰਿਆ ਸੀ, ਗੱਲ ਨਹੀਂ। ਹਾਂ, ਵਧੀਆ ਕੰਮ ਕਰਿਆ।
ਫਿਰ ਮਤਲਬ ਲੋਕ ਉਧਰ ਨਾਰਾਜ਼ ਕਾਹਤੋਂ ਹੋ ਗਏ ਸੀ ਆਹ ਪਾਰਟੀਆਂ ਨਾਲੋਂ ਪਿਛਲੇ 10 ਕੁ ਸਾਲਾਂ ਤੋਂ?
ਆਹ ਉਹ ਬੇਅਦਬੀ ਜਿਹੀ ਹੋ ਗਈ ਤਾਂ ਉਹਦੇ ਕਰਕੇ ਜ਼ਿਆਦਾ ਹੋ ਗਏ ਤੇ ਉਹਦੇ ਕਰਕੇ ਜ਼ਿਆਦਾ ਹੋ ਗਏ ਤੇ
ਠੀਕ ਹੈ। ਹਾਂ, ਮਤਲਬ ਇਹ ਗਲਤੀ ਹੋਈ ਹੈ ਇਹਨਾਂ ਤੋਂ ਨਾ।
ਗਲਤੀ ਹੋ ਜਾਂਦੀ ਉਹਦੇ ਗੱਲ ਨੂੰ।
ਅੱਗੇ ਕੁਝ ਬਣਦਾ ਨਜ਼ਰ ਆਊਗਾ ਤੁਹਾਨੂੰ ਆਉਣ ਵਾਲਾ ਭਵਿੱਖ ਤੇ?
ਲੱਗਦਾ ਮੈਨੂੰ ਵੀ ਅਕਾਲੀ ਆ ਸਕਦੇ ਨੇ।
ਅੱਛਾ, ਟਾਈਮ ਲੱਗੂਗਾ ਜੀ?
ਹਾਂ, ਲੱਗੂ ਟਾਈਮ, ਹੁਣ ਸੀਟਾਂ ਲੈ ਜਾਣਗੇ ਥੋੜ੍ਹੀਆਂ ਘਣੀਆਂ, ਇੱਕ ਦੀ ਲੈ ਜਾਣਗੇ।
13 ਚੋਂ ਕਿੰਨੀਆਂ ਕੁ ਲੈ ਜਾਣਗੇ, ਕਿਹੜੀ ਵੱਧ ਪਾਰਟੀ ਲੈ ਜੂ 13 ਚੋਂ?
ਅਕਾਲੀ 4-5 ਲੈ ਜਾਣਗੇ, ਬਾਕੀ ਟੁੱਟਵੀਆਂ ਟੁੱਟਵੀਆਂ ਲੈ ਜਾਣਗੇ ਸਾਰੇ।
ਠੀਕ ਹੈ।
ਆਮ ਆਦਮੀ ਪਾਰਟੀ ਲੈ ਥੋੜ੍ਹੇ ਘਣੇ ਲੈ ਜੂਗੀ।
ਮਤਲਬ ਕਿਹੜੀ ਕਿਹੜੀ ਸੀਟ ਦੇ ਚਾਂਸ ਲੱਗਦੇ ਨੇ ਤੁਹਾਨੂੰ?
ਚਾਂਸ ਇੰਨਾ ਨਹੀਂ ਹੈ ਭਲੇ।
ਬਠਿੰਡਾ
ਹਾਂ ਹਾਂ, ਉੱਧਰੋਂ ਲੈ ਜਾਣੇ ਅਕਾਲੀ।
ਇੱਥੇ ਲੱਗਦੇ ਨੇ ਚਾਂਸ ਤੁਹਾਡੇ ਪਟਿਆਲੇ ਤੋਂ?
ਹਾਂ, ਪਟਿਆਲੇ ਲੱਗਦੇ ਨੇ ਕੁਛ ਕੁਛ ਲੱਗਦੇ ਨੇ।
ਮਤਲਬ ਜਿਹੜੀ ਪੰਜਾਬ 'ਚ ਯਾਤਰਾ ਇਹਨਾਂ ਨੇ ਸ਼ੁਰੂ ਕਰੀ ਸੀਗੀ, ਉਹਨੂੰ ਕਿੰਨਾ ਕੁ ਹੁੰਗਾਰਾ ਮਿਲਿਆ ਤੁਹਾਡੇ ਪਿੰਡ ਚੋਂ, ਮਿਲਿਆ ਮਾੜਾ ਮੋਟਾ?
ਹਾਂ, ਇਹਦਾ ਮਿਲਿਆ ਜੀ, ਖਾਸਾ ਮਿਲਿਆ।
ਅੱਛਾ, ਤੇ ਫਿਰ ਪਿੱਛੇ ਕੈਪਟਨ ਵੀ ਰਹਿ ਗਿਆ, ਤੁਹਾਡੇ ਇੱਧਰ ਦੀ ਸੀ ਹਨਾ, ਉਹਨਾਂ ਨੇ ਕੁਛ ਕਰਿਆ ਕੈਪਟਨ ਅਮਰਿੰਦਰ ਸਿੰਘ ਨੇ?
ਉਹਨੇ ਕੋਈ ਨਾ ਪਾਰਟੀਆਂ ਬਦਲ ਕੇ ਉੱਧਰ ਵਗ ਗਿਆ, ਹੁਣ ਕੀ ਕਰੂਗਾ ਉਹ? ਹਾਂਜੀ, ਐਂ ਬੰਦੇ ਦੀ ਸਪੋਰਟ ਘੱਟ ਜਾਂਦੀ ਆ ਫਿਰ।
ਠੀਕ ਹੈ। ਹਾਂ, ਮਹਾਰਾਣੀ ਪ੍ਰਨੀਤ ਕੌਰ ਪਹਿਲਾਂ congress 'ਚ ਸੀ, bjp 'ਚ,
ਇਹ ਗੱਲ ਆ। ਹਾਂ, ਜੇ ਉਹ congress ਰਹਿੰਦੀ ਸੀ ਉਹ ਜਿੱਤ ਜਾਂਦੀ ਉਹ। ਜੇ ਉਹ congress ਰਹਿੰਦੀ ਪੱਕੀ, ਉਹ ਜਿੱਤ ਜਾਂਦੀ ਉਹ congress ਚੋਂ ਉਹ। ਹਾਂ, ਐ ਬਦਲਣ ਨਾਲ ਫਿਰ ਫਰਕ ਪੈ ਜਾਂਦਾ।
ਫਿਰ ਉਹ ਵੀ ਮੈਨੂੰ ਲੱਗਦਾ ਕੱਢਣ ਨੂੰ ਤਿਆਰ ਸੀ ਹਨਾ, ਕਿਉਂਕਿ ਕੈਪਟਨ ਉੱਧਰ ਨੇ, ਉਹ ਇੱਧਰ ਹੈ।
ਹਾਂ, ਇਹਦੇ ਕਰਕੇ ਗੱਲ ਹੋ ਗਈ।
ਡਾਕਟਰ ਧਰਮਵੀਰ ਗਾਂਧੀ ਨੂੰ ਕਿਵੇਂ ਦੇਖਦੇ ਹੋ?
ਠੀਕ ਹੈ, ਉਹ ਬੰਦਾ ਵਧੀਆ, ਹਾਂ ਬੰਦਾ ਵਧੀਆ।
ਠੀਕ ਹੈ, ਉਹ ਵੀ ਮਤਲਬ ਹੁਣ ਇੱਧਰ congress ਤੋਂ ਲੜ ਰਹੇ ਨੇ ਹਨਾ,
ਹਾਂ ਜੀ ਹਾਂ, ਪਰ ਉਹ ਆਉਂਦਾ ਨਹੀਂ ਸ਼ਾਇਦ ਆਵੇ।
ਆਉਂਦੇ ਨੇ।
ਨਹੀਂ ਨਹੀਂ, ਆਇਆ ਨਹੀਂ ਉਰੇ ਤਾਂ ਨਹੀਂ ਆਇਆ ਸਾਡੇ ਆਇਆ।
ਉਹ ਨਾ ਪੋਸਤ ਦੀ ਖੇਤੀ ਦੀ ਗੱਲ ਕਰ ਰਹੇ ਨੇ, ਜਿਵੇਂ ਕਹਿੰਦੇ ਵੀ ਪੰਜਾਬ 'ਚ ਨਸ਼ਾ ਵਧਿਆ ਹੋਇਆ ਹੈ, ਵੀ ਜੇ ਉਹ ਹੋ ਜਾਵੇ ਨੌਜਵਾਨ ਨਸ਼ੇ ਤੋਂ ਬਚ ਸਕਦੇ ਨੇ, ਮੰਨਦੇ ਹੋ ਬਚ ਸਕਦੇ ਨੇ?
ਸਾਡੇ ਪਿੰਡ ਨਹੀਂ ਆਇਆ ਹੁਣ ਉਹਦੇ।
ਹਾਂ, ਬਚ ਸਕਦੇ ਨੇ, ਬਚ ਸਕਦੇ ਨੇ ਉਹਦੇ ਨਾਲ, ਚਿੱਟੇ ਚੁੱਟੇ ਤੋਂ ਬਚ ਸਕਦੇ ਨੇ।
ਠੀਕ ਹੈ। ਕਿਸਾਨ ਕਿਸਾਨਾਂ ਕਿਸਾਨ ਕਿੱਦਾਂ?
ਹੈਂ, ਕਿਸਾਨਾਂ ਦੀ ਆਮਦਨ ਵੱਧ ਸਕਦੀ ਉਹਦੇ ਨਾਲ।
ਪੱਕੀ ਗੱਲ ਹੈ ਜੀ।
ਪੱਕੀ ਪੱਕੀ ਪੱਕੀ।
ਜਿਵੇਂ ਮਤਲਬ ਕਿਸਾਨ ਆਗੂ ਨੇ, ਉਹ ਕਹਿੰਦੇ ਵੀ ਜਿਹੜੇ ਸੂਬਿਆਂ 'ਚ ਹੋ ਰਹੇ ਨੇ, ਕਹਿੰਦੇ ਉੱਥੇ ਕਿਹੜਾ ਅਮੀਰ ਹੋ ਗਏ ਕਿਸਾਨ, ਫਿਰ ਉਹਨਾਂ ਨੂੰ ਕਾਹਤੋਂ ਲੱਗ ਰਿਹਾ?
ਨਾ ਨਾ, ਠੀਕ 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 ਨੇ ਬੰਦੇ ਉਹ।
ਡੋਡਿਆਂ ਦਾ ਕੰਮ, ਡੋਡਿਆਂ ਉਹ ਵਧੀਆ,
ਨਾ ਅਮੀਰ ਨੇ ਬੰਦੇ, ਇੰਨੇ ਮਾੜੇ ਤਾਂ ਨਹੀਂ ਹੈਗੇ ਉਹ, ਠੀਕ ਨੇ। ਹਾਂ ਜੀ ਹਾਂ, ਹਾਂ ਚਾਹੀਦੇ ਆ।
ਚਾਹੀਦੀ ਹੈ ਮਤਲਬ। ਹਾਂਜੀ।
ਡੋਡਿਆਂ ਦਾ ਕੰਮ ਬਹੁਤ ਵਧੀਆ। ਦੋ ਗੋਲੀਆਂ ਖਾਣ ਤੋਂ ਲੋਕ ਬਚ ਰਹਿਣਗੇ।
ਹਾਂ, ਨਸ਼ੇ ਦਾ ਕੰਮ।
ਨਸ਼ੇ ਦਾ ਕੰਮ ਘੱਟ ਜੂ, ਕਿਹੜਾ ਦੂਆ ਨਸ਼ਾ ਏ, ਉਹ ਨਸ਼ੇ ਤੋਂ ਬੰਦਾ ਬਚ ਜੂਗਾ।
ਦੂਜੇ ਸੂਬਿਆਂ 'ਚ ਜਿਹੜੀ ਖੇਤੀ ਹੋ ਰਹੀ ਹੈ ਤੁਸੀਂ ਮੰਨਦੇ ਹੋ, ਇਹ ਵੀ ਪੰਜਾਬ 'ਚ ਕਿਉਂ ਨਹੀਂ ਕਰਾ ਰਹੇ?
ਇਹ ਉਹੀ ਕਹਿੰਦੇ ਆਪਾਂ ਵੀ ਪੰਜਾਬ 'ਚ ਕਰਾਓ, ਇੱਕ ਕੇਰੀ ਨਹੀਂ ਮੁੱਕਦੀ, ਇੱਕ ਕੇਰੀ ਉਹ ਰੱਖੋ ਆਪਦਾ, ਇੱਕ ਕੇਰੀ ਨਹੀਂ ਮੁੱਕਦੀ ਬੰਦੇ ਤੋਂ।
ਏਰੀਆ ਦੇਣਗੇ ਤੁਹਾਨੂੰ।
ਹਾਂ, ਉਹ ਨਸ਼ਿਆਂ ਨਾਲ ਕੋਈ ਲੋੜ ਹੀ ਨਹੀਂ ਪੈਂਦੀ। ਕੋਈ ਮੁੰਡੇ ਅੱਜ ਕੱਲ੍ਹ ਨਸ਼ਾ ਦੂਆ ਗਲਤ ਲੱਗੇ ਕਰਨਾ, ਦੂਆ ਦੂਏ ਨਸ਼ੇ ਕਰਦੇ ਨੇ।
ਹਾਂ, ਬੰਤਾ ਬੰਤਾ ਲੈ ਜੀ ਲੈ। ਚੰਗਾ।
ਜੇ ਉਹ ਨਸ਼ਾ ਕਰਨਗੇ, ਕੰਮ ਵੀ ਕਰਨਗੇ ਮੁੰਡੇ ਘਰੇ ਬੈਠ ਕੇ, ਉਹਨਾਂ ਨੂੰ ਭੱਜਣ ਦੀ ਲੋੜ ਨਹੀਂ।
ਜਿਹੜੇ ਪੁਰਾਣੇ ਬਜ਼ੁਰਗ ਸੀ ਵਰਤਦੇ ਸੀ, ਇਹਦੀ ਵਰਤੋਂ ਕਰਦੇ ਸੀ ਹਨਾ, ਕਾਰਡ ਵੀ ਬਣੇ ਹੋਏ ਸੀ ਕਈਆਂ ਦੇ, ਲਾਇਸੈਂਸ ਹੈ ਨਾ ਪੰਜਾਬ 'ਚ, ਹੁਣ ਤਾਂ ਨਹੀਂ ਮੈਨੂੰ ਲੱਗਦਾ ਹੋਣਾ ਕੋਈ।
ਨਾ, ਸਭ ਦਾ ਠੀਕ ਹੈ ਇਹ ਕੰਮ,
ਨਹੀਂ, ਹੁਣ ਨਹੀਂ ਹੈਗਾ ਜੀ। ਸਾਡੇ ਪਿੰਡ ਜਿਹੜੇ ਪਹਿਲਾਂ ਖਾਂਦੇ ਤੇ ਬਹੁਤ ਕੰਮ ਕਰਦੇ ਰਹੇ ਜੀ, ਕੰਮ ਬਹੁਤ ਕਰਦੇ ਰਹੇ ਉਹ।
ਕੰਮ ਕਰਦੇ ਬਹੁਤ।
ਇਹ ਮੈਨੂੰ ਲੱਗਦਾ ਬਰਨਾਲਾ ਸਰਕਾਰ ਵੇਲੇ ਰੱਦ ਹੋਏ ਸੀ ਹਨਾ ਲਾਇਸੈਂਸ, ਠੇਕੇ ਜਿਹੜੇ ਪੰਜਾਬ 'ਚ ਸੀ।
ਹਾਂ ਜੀ, ਪਹਿਲਾਂ ਹੋਏ, ਉਦੋਂ ਪਹਿਲਾਂ ਹੋਇਆ,
ਸਾਡੇ ਪਿੰਡ ਵੀ ਠੇਕਾ ਸੀ, ਸਾਡੇ
ਤੁਹਾਡੇ ਪਿੰਡ ਵੀ
ਪਹਿਲਾਂ ਹੁੰਦਾ ਸੀ, ਪਹਿਲਾਂ ਪੁਰਾਣਾ ਸੀ ਜੀ, ਬਜ਼ੁਰਗਾਂ ਵੇਲੇ ਗੱਲ ਆ ਜੀ ਪਹਿਲਾਂ।
ਪਿੰਡ ਵੀ ਠੇਕਾ ਹੁੰਦਾ ਸੀ ਪੁਰਾਣਾ। ਹਾਂ ਹਾਂ, ਪੁਰਾਣੀ ਗੱਲ ਕਰਦੇ ਹਾਂ ਅਸੀਂ,
1947 ਤੋਂ ਪਹਿਲਾਂ ਦੀ ਗੱਲ ਕਰ ਰਹੇ ਹੋ?
ਹਾਂ, ਜਦ ਹੁੰਦਾ ਸੀ।
ਸਾਡੇ ਸ਼ੁਰੂ ਤੋਂ ਪਹਿਲਾਂ ਠੇਕਾ ਹੈਗਾ ਸੀ, ਠੇਕਾ ਹੁੰਦਾ ਸੀ ਸਾਡੇ ਪਿੰਡ, ਸਭ ਕੁਛ ਹੁੰਦਾ ਸੀ। ਜਦ ਕੋਈ ਟਾਵਾਂ ਟਾਵਾਂ ਸਿਆਣਾ ਬੰਦਾ ਖਾਂਦਾ ਸੀ। ਹੁਣ ਜਦ ਕੋਈ ਚੀਜ਼ ਹੋ ਜੂਗੀ, ਆਪੇ ਫਰਕ ਪੈ ਜਾਂਦਾ।
ਕੰਮ ਵੀ ਕਰਦੇ ਸੀ ਫਿਰ ਬਜ਼ੁਰਗ?
ਹਾਂ, ਪੂਰਾ ਕੰਮ ਕਰਦੇ ਤੇ ਅੱਗੇ ਪੁਰਾਣੇ ਬੁੜੇ ਬਹੁਤ ਕੰਮ ਕਰਦੇ ਤੇ, ਖੁਰਾਕ ਵੀ ਖਾਂਦੇ ਤੇ, ਸਭ ਕੁਛ ਕਰਦੇ ਤੇ। ਉਹਨਾਂ ਦੀ ਖੁਰਾਕਾਂ ਵੀ ਖਾਣੀਆਂ, ਖੁਰਾਕਾਂ ਵੀ ਸਹੀ ਦੀਆਂ, ਦੇਸੀ ਖੁਰਾਕਾਂ ਦੀਆਂ, ਦੇਸੀ ਖੁਰਾਕਾਂ ਖਾਣੀਆਂ ਤੀ ਉਹਨਾਂ ਨੇ।
ਹੁਣ ਨੌਜਵਾਨ ਨਸ਼ੇ ਵਾਲੇ ਪਾਸੇ ਨੂੰ ਕਾਹਤੋਂ ਜਾ ਰਹੇ ਨੇ, ਕਾਰਨ ਕੀ ਲੱਗਦਾ ਤੁਹਾਨੂੰ?
ਕੰਮ ਘੱਟ ਗਏ, ਕੰਮ ਘੱਟ, ਹਾਂ ਕੰਮ ਘੱਟ ਗਏ, ਕੰਮ ਮਿਲਦੇ ਨਹੀਂ ਮੁੰਡਿਆਂ ਨੂੰ।
ਅੱਛਾ, ਬੇਰੁਜ਼ਗਾਰੀ।
ਪੜ੍ਹੇ ਲਿਖੇ ਪੜ੍ਹਨ ਤੋਂ ਵੀ ਹਟ ਗਏ ਮੁੰਡੇ, ਕਹਿੰਦੇ ਭੈਣ ਚੋਦ ਸਕੂਲ 'ਚ ਨਹੀਂ ਪੜ੍ਹਦੇ ਉਰੇ। ਆਹ ਸਾਡੇ ਸਕੂਲ 12 ਦਾ ਹੋਇਆ ਵਾ, ਅੰਦਰ ਨਹੀਂ ਪੜ੍ਹਦਾ ਅਗਲਾ, ਬਾਹਰ ਬਾਹਰ ਨੂੰ ਭੱਜ ਰਹੇ ਨੇ। ਹਰੇਕ ਮੁੰਡਾ ਬਾਹਰ ਨੂੰ ਭੱਜ ਰਿਹਾ ਵੀ ਬਾਹਰ ਨੂੰ ਜਾਣਾ ਜੀ, ਬਾਹਰ ਨੂੰ ਜਾਣਾ।
ਫਿਰ ਮਾਂ ਬਾਪ ਪਿੱਛੇ ਇਕੱਲੇ ਰਹਿ ਜਾਂਦੇ ਨੇ। ਹੈਂ।
ਉਹ ਰਹਿਣਾ ਹੀ ਰਹਿਣਾ ਇਕੱਲਿਆਂ ਨੇ। ਕੋਠੀਆਂ ਵੀ ਬੇਕਾਰ ਹੋ ਗਈਆਂ ਲੋਕਾਂ ਦੀਆਂ, ਬਿਨਾਂ ਕੋਠੀਆਂ ਪਾਈਆਂ ਉਹਨਾਂ ਬੇਕਾਰ ਹੋ ਗਏ, ਕਿੱਲਾ ਕਿੱਲਾ ਅਗਲਾ ਜ਼ਮੀਨ ਦਾ ਵਿਕ ਜਾਂਦਾ। ਇਹ ਵੀ ਸਭ ਕੁਛ ਹੋ ਗਿਆ।
ਧੰਨਵਾਦ ਬਾਬਾ ਜੀ। ਕੀ ਨਾਮ ਹੈ ਜੀ?
ਮਲਕੀਤ ਸਿੰਘ।
ਬਾਬਾ ਜੀ, ਚਾਰ ਪਾਰਟੀਆਂ ਨੇ, ਤੁਹਾਡੇ ਉਮੀਦਵਾਰ ਵੀ ਐਲਾਨੇ ਗਏ ਨਾ, ਐਨ ਕੇ ਸ਼ਰਮਾ ਹੋ ਗਏ, ਡਾਕਟਰ ਧਰਮਵੀਰ ਗਾਂਧੀ, ਮਹਾਰਾਣੀ ਪ੍ਰਨੀਤ ਕੌਰ, ਤੇ ਕਿਵੇਂ ਲੱਗਦਾ ਵੀ ਇੱਕ ਡਾਕਟਰ ਬਲਬੀਰ ਸਿੰਘ ਨੇ ਨਾ ਆਮ ਆਦਮੀ ਪਾਰਟੀ ਤੋਂ, ਕਿਹੜਾ ਵਧੀਆ ਲੱਗਿਆ ਉਮੀਦਵਾਰ ਤੁਹਾਨੂੰ?
ਡਾਕਟਰ ਬਲਬੀਰ ਤਾਂ ਪਹਿਲਾਂ ਇੱਥੇ ਵਾਅਦੇ ਕਰਕੇ ਗਿਆ, ਸਾਡੇ ਤਾਂ ਕਿਸੇ ਦਾ ਕੁਛ ਕੀਤਾ ਨਹੀਂ।
ਅੱਛਾ,
ਉਹਨੂੰ ਕੋਈ ਸਾਡੇ ਲੋਕ ਬਹੁਤ ਹੈ ਜੀ।
ਤੁਹਾਡੇ ਐਮਐਲਏ ਹੋਈ ਨੇ ਹਨਾ? ਐਮਐਲਏ ਹੋਈ ਨੇ?
ਹਾਂ ਜੀ, ਬਹੁਤ ਘੱਟ ਲੋਕ ਪਸੰਦ ਕਰਦੇ, ਮੁੜ ਕੇ ਦਰਸ਼ਨ ਨਹੀਂ ਹੋਏ ਉਹਦੇ।
ਅੱਛਾ, ਠੀਕ ਹੈ।
ਹਾਂ, ਪਹਿਲਾਂ ਅਮਰਿੰਦਰ ਸਿੰਘ ਤੇ ਝੂਠੀਆਂ ਸਹੁੰਆਂ ਖਾ ਕੇ ਉਹ ਚਲਿਆ ਗਿਆ।
ਹਾਂ,
ਇਹਨਾਂ ਲੋਕਾਂ ਦਾ ਟਪੂਸੀ ਮਾਰ ਕੇ ਇੱਧਰੋਂ ਇੱਧਰ, ਕਿਸੇ ਇੱਕ ਥਾਂ ਸਟੈਂਡ ਕੋਈ ਨਾ, ਅਤੇ ਲੋਕ ਪਿੱਛੇ ਲੱਗਦੇ ਨੇ ਜਿਹੜੇ, ਉਹ ਵੀ ਬੇਵਕੂਫ ਬਣਦੇ ਨੇ ਫਿਰ ਇਹਨਾਂ ਦੇ ਪਿੱਛੇ।
ਇਹ ਲੀਡਰ ਪਾਰਟੀਆਂ ਕਿਉਂ ਬਦਲਦੇ ਨੇ?
ਸੱਚਾਈ
ਹੁਣ ਤਾਂ ਬਾਹਲਾ ਹੀ ਝੋਲਾ ਪਿਆ ਪਿਆ।
ਹੁਣ ਐਤਕੀ ਤਾਂ ਪੁੱਛੋ ਹੀ ਨਾ ਕਰੋ। ਉਹ ਉਹਨਾਂ ਦੇਖਿਆ ਉਹ ਦੂਈ ਪਾਰਟੀ ਜਿਹਦੇ ਬਦਲ ਕੇ ਜਾਂਦਾ ਵੀ ਇੱਧਰ ਸੀਟ ਟਿਕਟ ਮਿਲੂਗੀ, ਉੱਧਰ ਹੋ ਜਾਂਦੇ ਨੇ, ਹੋਰ ਕੋਈ ਚੱਕਰ ਨਹੀਂ।
ਤੁਹਾਡੇ ਇੱਧਰ ਡਾਕਟਰ ਧਰਮਵੀਰ ਗਾਂਧੀ congress 'ਚ ਚਲੇ ਗਏ, congress ਵਾਲੇ bjp ਚਲੇ ਗਏ।
ਆ ਗਏ ਆ ਜਿਹੜੇ ਜੱਦੀ congress ਸੀ, ਉਹ ਕੋਈ ਬਾਜਵਾ ਜਿਹਾ ਆ ਗਿਆ, ਉਹ ਕਿਸੇ 'ਚ ਵਗ ਗਿਆ ਕੋਈ। ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ ਹੈ।
ਮਤਲਬ ਜਦੋਂ ਤੁਹਾਡੇ ਕੋਲ ਆਉਣਗੇ, ਉਹਨਾਂ ਨੂੰ ਮਤਲਬ ਮਾੜੇ ਮੋਟਾ ਚਿਹਰੇ 'ਤੇ ਹੋਊਗਾ ਵੀ ਅਸੀਂ ਹੋਰ ਪਾਰਟੀ ਵੱਲੋਂ ਹੁਣ ਆਏ ਆ, ਕਿ ਲੋਕ ਜਵਾਬ ਦੇਣਗੇ?
ਲੋਕ ਤਾਂ ਜਵਾਬ ਦੇਣਗੇ ਹੀ, ਪਰ ਜਿਹੜਾ ਜਿਹਨੇ ਉਹ ਆਪਣੀ ਸ਼ਰਮ ਦੇ ਇੱਜ਼ਤ ਸਮਝਦਾ ਹੋਊ, ਉਹਨੂੰ ਬੇਸ਼ਰਮੀ ਹੋਊਗੀ ਵੀ ਵਾਅਦਾ ਕੀਤਾ ਸੀ ਅਸੀਂ, ਕਰਿਆ ਹੈ ਨਹੀਂ ਕੁਛ ਹੈ ਜੀ।
ਮਤਲਬ ਜਿਵੇਂ ਹੁਣ 2 ਸਾਲ ਤੋਂ ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ, ਪਿੱਛੇ akalidal ਵੀ ਰਹਿ ਗਈ ਹੈ, congress ਵੀ ਰਹਿ ਗਈ ਹੈ, ਉਹਨਾਂ ਨੇ ਕੋਈ ਵਧੀਆ ਕਰਿਆ ਕਿ ਹੁਣ ਵਧੀਆ ਹੋਇਆ?
ਵਧੀਆ ਵਧੀਆ ਤਾਂ ਕੁਛ ਕਿਸੇ ਨੇ ਕੁਛ ਨਹੀਂ ਕਰਿਆ। ਲਾਈਟ ਲੂਟ ਥੋੜ੍ਹੀ ਠੀਕ ਮਿਲਦੀ ਰਹੀ ਹੈ ਇਹਨਾਂ ਦੀ, ਹੋਰ ਤਾਂ ਕੋਈ ਖਾਸ ਐਡਾ ਕੰਮ ਵਧੀਆ ਕਰਿਆ ਨਹੀਂ।
ਅੱਛਾ, ਜ਼ਮੀਨੀ ਪੱਧਰ 'ਤੇ ਮਤਲਬ ਕੁਛ ਨਹੀਂ ਹੋਇਆ।
ਨਾ।
ਠੀਕ ਹੈ। ਤੇ ਅੱਗੇ ਮਤਲਬ ਵੀ
ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਨਸ਼ਾ ਮੁਕਤ ਕਰ ਦਾਂਗੇ, ਕੋਈ ਕੁਛ ਨਹੀਂ ਹੋਇਆ।
ਠੀਕ ਹੈ, ਮਤਲਬ ਵੱਡੀ ਸਮੱਸਿਆ ਤਾਂ ਇਹੀ ਹੈ, ਇੱਕ ਨਸ਼ਾ, ਇੱਕ ਬੇਰੁਜ਼ਗਾਰੀ ਹੈ ਨਾ। ਉਹਦਾ ਹੱਲ ਹੋਇਆ ਕੋਈ ਦੋਵਾਂ ਦਾ?
ਨਾ ਜੀ ਨਾ, ਕੋਈ ਹੱਲ ਨਹੀਂ।
ਤੁਹਾਡੇ ਪਿੰਡ ਨੌਕਰੀ ਵਗੈਰਾ ਮਿਲੀ ਹੈ ਕਿਸੇ ਨੂੰ?
ਨੌਕਰੀ ਕੋਈ ਨਹੀਂ ਮਿਲਦੀ। ਨੌਕਰੀ ਗਰੀਬ ਉਹ ਚੜਾਵਾ ਚੜਾ ਨਹੀਂ ਸਕਦਾ ਅਤੇ ਨੌਕਰੀ ਮਿਲਣੀ ਨਹੀਂ, ਤੁਹਾਨੂੰ ਪਤਾ ਹੀ ਹੈ ਫਿਰ। ਗੱਠੀਆਂ ਕਿੱਥੋਂ ਲਿਆਈਏ? ਕੋਈ ਪੱਲੇ ਹੋਵੇ ਤਾਂ ਅਸੀਂ ਕੁਝ ਦੁਕਾਨ ਦੂਰ ਕਰਕੇ ਰੋਟੀ ਦਾ ਹੀਲਾ ਕਰ ਲੈਂਦਾ ਬੰਦਾ।
ਇੱਕ ਕਹਿੰਦੇ ਵੀ ਕਰਪਸ਼ਨ ਦਾ ਬਹੁਤ ਹੱਲ ਪਈ ਹੈ ਮਾਨ ਸਰਕਾਰ 'ਚ, ਪਈ ਹੈ ਕਿ ਪੈਸੇ ਉਵੇਂ ਹੀ ਲੈਂਦੇ ਨੇ ਦਫ਼ਤਰਾਂ 'ਚ?
ਦਫ਼ਤਰਾਂ 'ਚ ਤਾਂ ਮੈਂ ਤਾਂ ਕਦੇ ਦਫ਼ਤਰ ਜਾਂਦੇ ਨਹੀਂ, ਨਾ ਸਾਨੂੰ ਲੋੜ ਪਈ ਹੈ ਇਹੋ ਜਿਹੇ ਕੇਸ 'ਚ ਕਦੇ ਕਦੇ।
ਸੁਣਿਆ ਪਰ ਕੋਈ?
ਪਰ ਲੋਕ ਤਾਂ ਇੱਕ ਫਾਰਮੂਲਾ ਹੀ ਬਣਾਇਆ ਵੀ ਪੈਸੇ ਦਿਓ ਕੰਮ ਕਰਾਓ, ਜਿਹਦਾ ਕੰਮ ਆ ਗਿਆ ਕਹਿੰਦਾ ਪੈਸੇ ਦੇ ਕੇ ਕੰਮ ਆ ਗਿਆ, ਹੋਰ ਕੀ ਚਾਹੀਦਾ? ਲੋਕਾਂ 'ਚ ਵੀ ਘਾਟ ਆ ਇਹ, ਕਿਉਂ ਦਿੰਦੇ ਨੇ ਪੈਸਾ?
ਹਾਂ,
ਇਹੀ ਆ, ਦੋ ਚੱਕਰ ਮਰਾ ਦੇਣਗੇ ਉਹ ਬਸ। ਬਾਕੀ ਹਾਂ
ਮਤਲਬ ਰਿਸ਼ਵਤ ਦੇਣੀ ਵੀ ਮਨਾ ਹੈ ਵੀ ਜੁਰਮ ਹੈ ਤੇ ਲੈਣੀ ਵੀ ਹੈ ਨਾ।
ਹਾਂਜੀ ਹਾਂ, ਮੈਂ ਤਾਂ ਬੁਰਾ ਸਮਝਦਾ।
ਠੀਕ ਹੈ,
ਬਾਕੀ ਆ ਬਾਈ ਪੜ੍ਹੇ ਲਿਖੇ ਨੇ, ਇਹਨਾਂ ਨਾਲ ਕਰੋ ਗੱਲ।
ਠੀਕ ਹੈ, ਕੋਈ ਗੱਲ
ਇਹ ਤਾਂ ਇਸ ਵੇਲੇ ਤਾਂ ਅਨਪੜ੍ਹੇ ਬੈਠੇ ਹੁੰਦੇ ਉਰੇ ਸਾਰੇ ਸਾਡੇ, ਨਾ ਨਾ ਗੱਲ ਕਰਨੀ ਆਵੇ ਨਾ ਕਿਸੇ।
ਨਹੀਂ। ਨਹੀਂ, ਉਹ ਤਾਂ ਜਦ ਤਜਰਬਾ ਜ਼ਿਆਦਾ ਹੁੰਦਾ ਉਹਨਾਂ ਦਾ। ਸਰਵਿਸ ਕਰਦੇ ਹੋ, ਫਿਰ ਵੀ ਕੋਈ ਗੱਲ ਨਹੀਂ, ਵਿਚਾਰ ਤਾਂ ਰੱਖ ਸਕਦੇ ਹੋ। ਕੀ ਲੱਗ ਰਿਹਾ ਵੀ ਪਹਿਲਾਂ ਵੀ ਸਰਕਾਰਾਂ ਤੁਸੀਂ ਦੇਖੀਆਂ ਨੇ, ਹੁਣ ਵੀ ਦੇਖਿਆ, ਮਾੜਾ ਮੋਟਾ ਫਰਕ ਹੈਗਾ ਲੱਗਿਆ?
ਲਗਭਗ ਬਰਾਬਰ ਜਿਹੀ ਆ, ਥੋੜ੍ਹਾ ਬਹੁਤਾ ਕੁਛ ਕੁ ਗੱਲਾਂ 'ਚ ਮਾੜਾ ਮੋਟਾ ਫਰਕ ਆ।
ਤੁਹਾਡੇ ਮਤਲਬ ਸਮੱਸਿਆ ਲੱਗਦੀ ਹੈ ਕੋਈ ਪਿੰਡ ਦੇ ਵਿੱਚ ਇੱਧਰ?
ਪਿੰਡ ਦੇ ਵਿੱਚ ਸਮੱਸਿਆਵਾਂ ਸਾਰੀਆਂ ਸਮੱਸਿਆਵਾਂ ਹੀ ਨੇ। ਨਸ਼ਾ ਆਮ ਵਿਕਦਾ, ਆਮ ਲੋਕ ਨਸ਼ਾ ਕਰਦੇ ਨੇ।
ਬੇਰੁਜ਼ਗਾਰੀ,
ਬੇਰੁਜ਼ਗਾਰੀ ਸਭ ਤੋਂ ਵੱਡੀ ਸਮੱਸਿਆ ਬੇਰੁਜ਼ਗਾਰੀ ਹੈ।
ਜਿਵੇਂ ਮਤਲਬ ਉਹ ਕਹਿ ਰਹੇ ਨੇ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਜੇ ਉਹਨਾਂ ਦੇ ਅੰਕੜੇ ਕੱਢ ਕੇ ਦੇਖੇ ਜਾਵੇ ਮਾੜੀ ਮੋਟੀ ਕਿਸੇ ਨੂੰ ਮਿਲੀ ਹੈ ਇੱਕ ਅੱਧੀ?
ਹਾਂ, ਮਿਲਿਆ ਹੈ ਨੇ ਜ਼ਰੂਰ, ਪਹਿਲਾਂ ਨਾਲੋਂ ਫਰਕ ਹੈ, ਪਰ ਲੇਕਿਨ ਉਸ ਰੇਸ਼ੋ 'ਚ ਨਹੀਂ ਹੈਗੀ ਆ ਜਿਸ ਰੇਸ਼ੋ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਜਿੰਨੇ ਬੇਰੁਜ਼ਗਾਰ ਨੇ ਲੋਕ, ਉਸ ਰੇਸ਼ੋ 'ਚ ਨਹੀਂ ਹੈਗੀ ਆ।
ਠੀਕ ਹੈ, ਇਹ ਵੀ ਤੁਸੀਂ ਮੰਨਦੇ ਹੋ ਵੀ ਇੰਨੀਆਂ ਸਰਕਾਰੀ ਵੀ ਨਹੀਂ ਦਿੱਤੀਆਂ ਜਾ ਸਕਦੀਆਂ ਨਾ ਜਿਵੇਂ ਹਾਲਾਤ ਨੇ ਪੰਜਾਬ ਦੇ, ਅਤੇ ਹੋਰ ਸਿਸਟਮ ਜਿਵੇਂ ਇੰਡਸਟਰੀ ਵਗੈਰਾ ਲਾਉਣਾ, ਜਿਵੇਂ ਭਗਵੰਤ ਮਾਨ ਵਿਦੇਸ਼ਾਂ ਦੀ ਗੱਲ ਕਰਦੇ ਨੇ ਵੀ ਜੋ ਸਿਸਟਮ ਉੱਧਰ ਹੈ ਉਵੇਂ ਦਾ ਹੋਣਾ ਚਾਹੀਦਾ ਸਿਸਟਮ ਹੈ ਨਾ। ਮੰਨਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੀ ਜ਼ਰੂਰਤ ਹੈਗੀ ਵੀ ਇੰਡਸਟਰੀਆਂ ਲਾ ਕੇ ਬੱਚਿਆਂ ਨੂੰ ਸੈੱਟ ਕੀਤਾ ਜਾਵੇ ਜਾਂ ਆਪਣੇ ਸਵੈ ਨਿਰਭਰ ਹੋਣ, ਆਪਣਾ ਬਿਜ਼ਨਸ ਖੋਲ੍ਹਣ?
ਹਾਂ ਬਿਲਕੁਲ, ਇਸ ਚੀਜ਼ ਦੀ ਤਾਂ ਜ਼ਰੂਰਤ ਹੈ। ਇੰਨੀ ਜਿਹੜੀ ਬੇਰੁਜ਼ਗਾਰੀ ਹੈ, ਇਹ ਇੰਡਸਟਰੀ ਨਾਲ ਜਾਂ ਕੋਈ ਹੋਰ ਰੁਜ਼ਗਾਰ ਪੈਦਾ ਕਰਕੇ ਹੀ ਦੂਰ ਕੀਤੀ ਜਾ ਸਕਦੀ ਹੈ। ਸਰਕਾਰੀ ਨੌਕਰੀਆਂ ਤਾਂ ਇੰਨੀਆਂ ਹੈ ਹੀ ਨਹੀਂ, ਪੋਸੀਬਲ ਹੀ ਨਹੀਂ ਹੈਗੀ। ਜੇ ਕੋਈ ਮੰਨ ਲਓ ਇੰਡਸਟਰੀ ਲੱਗੂਗੀ, ਕਿਸੇ ਹੋਰ ਕਿਸਮ ਦਾ ਕੋਈ ਰੁਜ਼ਗਾਰ ਪੈਦਾ ਹੋਊਗਾ, ਤਾਂ ਹੀ ਇੰਨੇ ਬੰਦਿਆਂ ਨੂੰ ਰੁਜ਼ਗਾਰ ਮਿਲ ਸਕਦਾ।
ਠੀਕ ਹੈ ਜੀ, ਧੰਨਵਾਦ ਜੀ।
ਅਤੇ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ, ਸਿਆਸੀ ਪਾਰਟੀਆਂ ਨੂੰ ਲੈ ਕੇ ਵੀ, ਸਮੱਸਿਆਵਾਂ ਦਾ ਵੀ ਜ਼ਿਕਰ ਕਰਿਆ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.